ਜਾਂਦਾ, ਦਸਤਾਰਾਂ ਬਣਾਈਆਂ ਜਾਂਦੀਆਂ, ਸਿਰਪੋ ਦੇ ਕਰਕੇ ਸਨਮਾਨਿਤ ਕੀਤਾ ਜਾਂਦਾ, ਚੋਲੇ ਪਹਿਨਾਏ ਜਾਂਦੇ ਆ। ਪਰ ਜੇਕਰ ਪਾਪੀਆਂ ਨੂੰ ਤਖਤਾਂ ਦੇ ਉੱਪਰ ਸਨਮਾਨ ਕੀਤਾ ਜਾਵੇਗਾ, ਅਸੀਂ ਪੰਥ ਦੀ ਹਮਾਇਤ ਕਿੱਥੋਂ ਆਸ ਕਰਾਂਗੇ? ਸਰੋਪਾਉ ਦੀ ਪਰੰਪਰਾ ਜਿਹੜੀ ਆ, ਧੰਨ ਸਤਿਗੁਰੂ ਸ੍ਰੀ ਗੁਰੂ ਅੰਗਦ ਦੇਵ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਨੇ ਆਪਣੇ ਸਮੇਂ ਦੌਰਾਨ ਸ਼ੁਰੂ ਕੀਤੀ ਸੀ। ਧੰਨ ਸਤਿਗੁਰੂ ਸ੍ਰੀ ਗੁਰੂ ਅਮਰਦਾਸ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਜਦੋਂ ਖਡੂਰ ਸਾਹਿਬ ਦੀ ਧਰਤੀ ਤੇ ਆ ਕਰਕੇ ਸੇਵਾ ਵਿੱਚ ਹਾਜ਼ਰ ਹੋਏ, ਇੱਕ ਸਾਲ ਉਹ ਲਗਾਤਾਰ ਗੁਰੂ ਦਾ ਬਚਨ ਮੰਨ ਕਰਕੇ ਸੇਵਾ ਕਰਦੇ ਸਨ। ਸਾਲ ਬਾਅਦ ਜਦੋਂ ਪੂਰਾ ਸਾਲ ਹੁੰਦਾ, ਧੰਨ ਸਤਿਗੁਰੂ ਸ੍ਰੀ ਗੁਰੂ ਅੰਗਦ ਦੇਵ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਤੀਜੇ ਪਾਤਸ਼ਾਹ ਦੀ ਸੇਵਾ ਤੋਂ ਪ੍ਰਸੰਨ ਹੋ ਕਰਕੇ ਸਰੋਪਾਉ ਦੇ ਕਰਕੇ ਸਨਮਾਨ ਕਰਦੇ ਸਨ। ਸਨਮਾਨ ਸੇਵਾ ਤੋਂ ਕੀਤਾ ਜਾਂਦਾ, ਸ਼ਹੀਦੀ ਤੋਂ ਕੀਤਾ ਜਾਂਦਾ। ਕਿਸੇ ਨੇ ਪੰਥ ਦੇ ਵਿੱਚ ਕੋਈ ਵੱਡੀ ਸੇਵਾ ਕੀਤੀ ਹੋਵੇ, ਵੱਡਾ ਮਾਰਕਾ ਮਾਰਿਆ ਹੋਵੇ, ਗੁਰਮੁਖੋ ਉਹਨੂੰ ਸਨਮਾਨ ਦੇ ਕਰਕੇ ਤੇ ਨਵਾਜਿਆ ਜਾਂਦਾ। ਪਰ ਬੇਅੰਤੇ ਬੁੱਚੜ ਪਾਪੀ ਦੇ ਪਰਿਵਾਰ ਨੇ ਕਿਹੜੀ ਸੇਵਾ ਕੀਤੀ ਆ? ਸਿੱਖ ਨੌਜਵਾਨਾਂ ਨੂੰ ਕੋਹ ਕੋਹ ਕਰਕੇ ਸ਼ਹੀਦ ਕੀਤਾ। ਅੱਜ ਵੀ ਰਵਨੀਤ ਬਿੱਟੂ ਸਿੱਖ ਪੰਥ ਦੇ ਉਲਟ ਬੋਲਦਾ, ਸਿੱਖ ਗਤੀਵਿਧੀਆਂ ਤੇ ਸ਼ੰਕਾ ਕਰਦਾ। ਗੁਰਮੁਖੋ ਇਹ ਸਿੱਖ ਹੀ ਨਹੀਂਗਾ। ਪੰਜਾਂ ਤਖਤਾਂ ਦੀ ਮਰਜ਼ਾਦਾ ਸਿੱਖ ਧਰਮ ਦੀ ਪਰੰਪਰਾ ਹੈ ਕਿ ਸਿੱਖ ਦੀ ਅਰਦਾਸ ਕੀਤੀ ਜਾਂਦੀ ਆ ਤਖਤ ਸਾਹਿਬ ਦੇ ਉੱਪਰ, ਸਿੱਖ ਨੂੰ ਦਸਤਾਰਬੰਦੀ ਕੀਤੀ ਜਾਂਦੀ ਆ, ਸਿੱਖ ਨੂੰ ਸਿਰੋਪਾਉ ਦੇ ਕਰਕੇ ਸਨਮਾਨਿਤ ਕੀਤਾ ਜਾਂਦਾ, ਤਖਤ ਸਾਹਿਬ ਦੇ ਉੱਪਰ ਸਿੱਖ ਦੀ ਹੀ ਕੜਾਹ ਪ੍ਰਸ਼ਾਦੀ ਦੇ ਕੀਤੀ ਜਾਂਦੀ ਆ। ਗੁਰਮੁਖੋ ਇਹਨਾਂ ਦੇ ਪਰਿਵਾਰ ਵਿੱਚ ਕੋਈ ਵੀ ਸਿੱਖ ਨਹੀਂ, ਨਾ ਇਹਦਾ ਦਾਦਾ ਸਿੱਖ, ਨਾ ਇਹਦਾ ਪਿਓ ਸਿੱਖ, ਨਾ ਰਵਨੀਤ ਬਿੱਟੂ ਸਿੱਖ ਆ। ਕਿਸ ਆਧਾਰ ਤੇ ਬਾਬਾ ਕੁਲਵੰਤ ਸਿੰਘ, ਬਾਬਾ ਰਾਮ ਸਿੰਘ ਜਾਂ ਉਥੋਂ ਦੇ ਪ੍ਰਬੰਧਕਾਂ ਨੇ ਕਿਸ ਆਧਾਰ ਤੇ ਸਨਮਾਨਿਤ ਕੀਤਾ, ਸਾਡੀ ਸਮਝ ਤੋਂ ਇਹ ਬਾਹਰ ਆ। ਮੈਂ ਇਹ ਸਨਮਾਨ ਦੀ ਕਰੜੇ ਸ਼ਬਦਾਂ ਵਿੱਚ ਨਿਖੇਧੀ ਕਰਦਾ। ਜੋ ਕੀਤਾ ਸਿੱਖ ਪਰੰਪਰਾ ਦੇ ਉਲਟ ਕੀਤਾ, ਜੋ ਕੀਤਾ ਪਾਪੀਆਂ ਨੂੰ ਸਨਮਾਨ ਦੇ ਕਰਕੇ ਸਿੱਖ ਹਿਰਦਿਆਂ ਨੂੰ ਵਲੂੰਧਰਿਆ, ਸਿੱਖ ਸੰਗਤਾਂ ਦੇ ਵਿੱਚ ਭਾਰੀ ਰੋਸ ਆ। ਮੈਂ ਦੁਬਾਰਾ ਫਿਰ ਇਸ ਸਨਮਾਨ ਦੀ ਕਰੜੇ ਸ਼ਬਦਾਂ ਵਿੱਚ ਨਿਖੇਧੀ ਅਤੇ ਨਿੰਦਿਆ ਕਰਦਾ ਹਾਂ।
ਤੁਸੀਂ ਕਿਹਾ ਕੁਲਵੰਤ ਸਿੰਘ ਹੁਣਾਂ ਨੇ ਜਿਹੜਾ ਵਾ ਸਨਮਾਨਿਤ ਕੀਤਾ, ਉਹ ਦੱਸਦੇ ਲੱਗਦਾ ਉਹਨਾਂ ਨੂੰ ਆਪਣਾ ਇੱਥੇ ਸਪਸ਼ਟੀਕਰਨ ਦੇਣਾ ਚਾਹੀਦਾ। ਜਦੋਂ ਸਾਰਿਆਂ ਨੂੰ ਪਤਾ ਰਵਨੀਤ ਬਿੱਟੂ ਬਾਰੇ, ਤੇ ਫਿਰ ਉਹਨਾਂ ਵੱਲੋਂ ਕਿਉਂ ਸਨਮਾਨਿਤ ਕੀਤਾ?
ਉਹਨਾਂ ਨੇ ਜਾਣ ਬੁੱਝ ਕਰ ਜਾਣ ਬੁੱਝ ਕੇ।